ਵੀ ਸਦਾ ਦਾ ਜੀਵਨ ਕਿਵੇਂ ਪ੍ਰਾਪਤ ਹੁੰਦਾ ਆ, ਸਦਾ ਦਾ ਜੀਵਨ ਹੈ ਕੀ, ਤੇ ਜੀਂਦੇ ਜੀ ਅਸੀਂ ਉਹਨੂੰ ਕਿਵੇਂ ਲੈ ਸਕਦੇ ਹਾਂ। ਸੋ ਆਓ ਆਪਾਂ ਦੇਖਦੇ ਹਾਂ ਯੋਹੰਨਾ ਦੀ ਕਿਤਾਬ ਉਹਦਾ ਤਿੰਨ ਨੰਬਰ ਅਧਿਆਏ ਤੇ ਉਹਦੀ ਪੰਦਰਾਂ ਤੇ ਸੋਲਾਂ ਨੰਬਰ ਪੰਕਤੀ ਚ ਏਦਾਂ ਲਿਖਿਆ ਆ ਭਈ ਜੋ ਕੋਈ ਨਿਹਚਾ ਕਰੇ ਸੋ ਉਸ ਵਿੱਚ ਸਦੀਪਕ ਜੀਵਨ ਪ੍ਰਾਪਤ ਕਰੇ, ਕਿਉਂਕਿ ਪਰਮੇਸ਼ਵਰ ਨੇ ਜਗਤ ਨੂੰ ਅਜਿਹਾ ਪਿਆਰ ਕੀਤਾ ਜੋ ਉਸਨੇ ਆਪਣਾ ਇਕਲੌਤਾ ਪੁੱਤਰ ਬਖਸ਼ ਦਿੱਤਾ, ਤਾਂ ਜੋ ਹਰੇਕ ਜੋ ਉਸ ਉੱਤੇ ਨਿਹਚਾ ਕਰੇ ਨਾਸ਼ ਨਾ ਹੋਵੇ ਪਰ ਸਦੀਪਕ ਜੀਵਨ ਪਾਵੇ। ਆਮੀਨ, ਹਾਲੇਲੂਇਆ। ਸੋ ਇੱਥੇ ਵਚਨ ਬਹੁਤ ਹੀ ਕਲੀਅਰਲੀ, ਬਹੁਤ ਹੀ ਸਾਫ਼ ਸੁਥਰਾ ਸਿੱਧੇ ਤਰੀਕੇ ਨਾਲ ਸਾਨੂੰ ਸਮਝਾਉਂਦਾ ਆ। ਕਹਿੰਦਾ ਜਿਹੜਾ ਕੋਈ ਵੀ ਵਿਸ਼ਵਾਸ ਕਰਦਾ ਆ ਪ੍ਰਭੂ ਯੀਸੂ ਮਸੀਹ ਦੇ ਉੱਤੇ, ਜਿਹੜਾ ਕੋਈ ਵੀ ਵਿਸ਼ਵਾਸ ਕਰਦਾ ਆ ਉਹ ਹੁਣ ਸਦਾ ਦੇ ਜੀਵਨ ਨੂੰ ਪ੍ਰਾਪਤ ਕਰ ਲਵੇ। ਇਹ ਨਹੀਂ ਲਿਖਿਆ ਕਿ ਉਹਨੂੰ ਸਦਾ ਦਾ ਜੀਵਨ ਪ੍ਰਾਪਤ ਹੋ ਗਿਆ, ਜਿਹੜਾ ਕੋਈ ਵਿਸ਼ਵਾਸ ਕਰੇ ਉਹਨੂੰ ਸਦਾ ਦਾ ਜੀਵਨ ਪ੍ਰਾਪਤ ਹੋ ਗਿਆ, ਪਰ ਕੀ ਲਿਖਿਆ ਆ? ਜੋ ਕੋਈ ਨਿਹਚਾ ਕਰੇ ਸੋ ਉਸ ਵਿੱਚ ਸਦੀਪਕ ਜੀਵਨ ਪ੍ਰਾਪਤ ਕਰੇ। ਕਰਨਾ ਪੈਣਾ ਆ, ਸਦੀਪਕ ਜੀਵਨ ਲੈਣਾ ਪੈਣਾ ਆ। ਸੋ ਜੇ ਆਪਾਂ ਪ੍ਰਭੂ ਦੇ ਵਿੱਚ ਵਿਸ਼ਵਾਸ ਕਰਦੇ ਆ, ਪ੍ਰਭੂ ਯੀਸੂ ਮਸੀਹ ਜੀ ਨੂੰ ਆਪਣਾ ਮੁਕਤੀਦਾਤਾ ਮੰਨਦੇ ਆ, ਪਰਮੇਸ਼ਵਰ ਜੀ ਦਾ ਪੁੱਤਰ ਮੰਨਦੇ ਆ, ਮੰਨਦੇ ਆ ਕਿ ਪ੍ਰਭੂ ਯੀਸੂ ਮਸੀਹ ਜੀ ਸਾਡੇ ਗੁਨਾਹਾਂ ਦੇ ਲਈ ਬਲੀਦਾਨ ਹੋਏ, ਫਿਰ ਹੁਣ ਸਾਨੂੰ ਸਦੀਪਕ ਜੀਵਨ ਪ੍ਰਾਪਤ ਕਰਨਾ ਪੈਣਾ ਆ। ਔਰ ਉਹ ਸਦੀਪਕ ਜੀਵਨ ਕੀ ਆ, ਅੱਗੇ ਜਾ ਕੇ ਆਪਾਂ ਵਚਨ ਦੇ ਵਿੱਚ ਦੇਖ ਲੈਣਾ ਆ, ਪਰ ਇੱਥੇ ਹੋਰ ਵੀ ਲਿਖਿਆ, ਕਹਿੰਦਾ ਕਿਉਂਕਿ ਪਰਮੇਸ਼ਵਰ ਨੇ ਜਗਤ ਨੂੰ ਅਜਿਹਾ ਪਿਆਰ ਕੀਤਾ ਜੋ ਉਸਨੇ ਆਪਣਾ ਇਕਲੌਤਾ ਪੁੱਤਰ ਬਖਸ਼ ਦਿੱਤਾ, ਤਾਂ ਜੋ ਹਰੇਕ ਜੋ ਉਸ ਉੱਤੇ ਨਿਹਚਾ ਕਰੇ ਨਾਸ਼ ਨਾ ਹੋਵੇ ਪਰ ਸਦੀਪਕ ਜੀਵਨ ਪਾਵੇ। ਸਰਵ ਸ਼ਕਤੀਮਾਨ ਅਕਾਲ ਪੁਰਖ ਪਰਮੇਸ਼ਵਰ ਨੇ, ਸੈਨਾਵਾਂ ਦੇ ਯਹੋਵਾ ਪਰਮੇਸ਼ਵਰ ਨੇ, ਦੀਨ ਦੁਨੀਆ ਦੇ ਮਾਲਿਕ ਨੇ, ਇਸ ਪੂਰੀ ਕਾਇਨਾਤ ਦੀ ਰਚਨਾ ਕਰਨ ਵਾਲੇ ਪਰਮੇਸ਼ਵਰ ਨੇ, ਇਸ ਯੂਨੀਵਰਸ ਦੇ ਮਾਸਟਰ ਕ੍ਰੀਏਟਰ ਨੇ ਆਪਣੇ ਇਕਲੌਤੇ ਪੁੱਤਰ ਨੂੰ ਸਾਡੇ ਸਾਰਿਆਂ ਦੇ ਲਈ ਇਸ ਧਰਤੀ ਉੱਤੇ ਭੇਜਿਆ। ਇਹ ਨਹੀਂ ਲਿਖਿਆ ਕਿ ਪਰਮੇਸ਼ਵਰ ਨੇ ਯਹੂਦੀਆਂ ਨਾਲ ਇੰਨਾ ਪਿਆਰ ਕੀਤਾ, ਪਰਮੇਸ਼ਵਰ ਨੇ ਇਸਰਾਈਲੀਆਂ ਨਾਲ ਇੰਨਾ ਪਿਆਰ ਕੀਤਾ, ਪਰ ਕੀ ਲਿਖਿਆ? ਪਰਮੇਸ਼ਵਰ ਨੇ ਜਗਤ ਨੂੰ, ਜਿੰਨੇ ਵੀ ਧਰਮ, ਮਜ਼ਹਬ, ਜਾਤ ਪਾਤ, ਊਚ ਨੀਚ, ਕਾਲੇ ਗੋਰੇ, ਭੂਰੇ, ਜੋ ਕੁਛ ਵੀ ਇਨਸਾਨ ਜਾਤੀ ਜਗਤ ਦੇ ਅੰਦਰ ਆ, ਪਰਮੇਸ਼ਵਰ ਨੇ ਸਭ ਦੇ ਨਾਲ ਪਿਆਰ ਕੀਤਾ, ਸਾਰਿਆਂ ਦੇ ਨਾਲ। ਔਰ ਕੀ ਲਿਖਿਆ? ਆਪਣਾ ਇਕਲੌਤਾ ਪੁੱਤਰ ਦੇ ਦਿੱਤਾ, ਬਖਸ਼ ਦਿੱਤਾ। ਕਾਹਦੇ ਵਾਸਤੇ? ਜਿਹੜਾ ਵੀ ਉਹਦੇ ਉੱਤੇ ਨਿਹਚਾ ਕਰੂਗਾ, ਵਿਸ਼ਵਾਸ ਕਰੂਗਾ ਕਿ ਜੋ ਕੁਝ ਪ੍ਰਭੂ ਯੀਸੂ ਮਸੀਹ ਜੀ ਨੇ ਕਿਹਾ ਆ ਉਹ ਸੱਚ ਕਹਿ ਰਹੇ ਆ, ਔਰ ਜੋ ਪ੍ਰਭੂ ਯੀਸੂ ਮਸੀਹ ਕਰਕੇ ਦਿਖਾ ਰਹੇ ਉਹ ਪਿਤਾ ਦੀ ਸਮਰਥ ਦੇ ਦੁਆਰਾ ਕਰ ਰਹੇ ਆ, ਜਿਹੋ ਜਿਹਾ ਜੀਵਨ ਜੀਣ ਦਾ ਤਰੀਕਾ ਪ੍ਰਭੂ ਯੀਸੂ ਮਸੀਹ ਸਾਨੂੰ ਦੱਸ ਰਹੇ ਆ ਉਹ ਸਹੀ ਜੀਵਨ ਜੀਣ ਦਾ ਤਰੀਕਾ ਹੈ। ਅਗਰ ਅਸੀਂ ਇਹਨਾਂ ਚੀਜ਼ਾਂ ਤੇ ਵਿਸ਼ਵਾਸ ਕਰਾਂਗੇ, ਨਿਹਚਾ ਕਰਾਂਗੇ ਕਿ ਹਾਂ ਪ੍ਰਭੂ ਯੀਸੂ ਮਸੀਹ ਸਰਵ ਸ਼ਕਤੀਮਾਨ ਪਰਮੇਸ਼ਵਰ ਦਾ ਭੇਜਿਆ ਹੋਇਆ ਇਕਲੌਤਾ ਪੁੱਤਰ ਆ, ਜੋ ਸਾਡੇ ਗੁਨਾਹਾਂ ਦੇ ਬਦਲੇ ਇਸ ਸੰਸਾਰ ਦੇ ਉੱਤੇ ਬਲੀਦਾਨ ਹੋਣ ਦੇ ਲਈ ਆਏ, ਔਰ ਜੋ ਕੁਝ ਉਹਨੇ ਬਿਆਨ ਕੀਤਾ, ਜੋ ਕੁਝ ਕਰਕੇ ਵਿਖਾਇਆ ਉਹ ਬਿਲਕੁਲ ਸਹੀ ਆ, ਤਾਂ ਕਹਿੰਦਾ ਜਿਹੜਾ ਵੀ ਨਿਹਚਾ ਕਰੇ ਉਹ ਨਾਸ਼ ਨਾ ਹੋਵੇ। ਫਿਰ ਉਹ ਨਾਸ਼ ਨਹੀਂ ਹੋਊਗਾ, ਪਰ ਕੀ ਹੋਊਗਾ? ਉਹਨੂੰ ਸਦਾ ਦਾ ਜੀਵਨ ਪ੍ਰਾਪਤ ਹੋਊਗਾ ਜਿਹੜਾ ਵਿਸ਼ਵਾਸ ਕਰੂਗਾ। ਕਿਸ ਚੀਜ਼ ਉੱਤੇ ਵਿਸ਼ਵਾਸ ਕਰਨਾ ਆ? ਕਿ ਪ੍ਰਭੂ ਯੀਸੂ ਮਸੀਹ ਦੀਆਂ ਸਿੱਖਿਆ ਸੱਚੀਆਂ ਸਿੱਖਿਆ ਆ, ਸਹੀ ਸਿੱਖਿਆ ਆ। ਪ੍ਰਭੂ ਯੀਸੂ ਮਸੀਹ ਸੱਚਮੁੱਚ ਸਾਡਾ ਮੁਕਤੀ ਦਾਤਾ ਤੇ ਤਾਰਨਹਾਰਾ ਆ। ਉਹ ਸੱਚਮੁੱਚ ਪਰਮੇਸ਼ਵਰ ਦਾ ਪੁੱਤਰ ਆ। ਇਸ ਚੀਜ਼ ਉੱਤੇ ਵਿਸ਼ਵਾਸ ਕਰਨਾ ਹੋਊਗਾ। ਅੱਜ ਬਹੁਤ ਸਾਰੇ ਲੋਕ ਆ ਜਿਹੜੇ ਇਹ ਤਾਂ ਵਿਸ਼ਵਾਸ ਕਰਦੇ ਆ ਕਿ ਪ੍ਰਭੂ ਯੀਸੂ ਮਸੀਹ ਮੁਕਤੀ ਦਾਤਾ ਆ, ਸਾਡੇ ਗੁਨਾਹਾਂ ਦੇ ਲਈ ਸਲੀਬ ਉੱਤੇ ਬਲੀਦਾਨ ਹੋਏ, ਪਰ ਉਹ ਪ੍ਰਭੂ ਯੀਸੂ ਮਸੀਹ ਜੀ ਦੀਆਂ ਦਿੱਤੀਆਂ ਹੋਈਆਂ ਸਿੱਖਿਆਵਾਂ ਨੂੰ ਫੋਲੋ ਨਹੀਂ ਕਰਦੇ, ਉਸ ਸਿੱਖਿਆ ਦੇ ਅਨੁਸਾਰ ਨਹੀਂ ਚੱਲਦੇ। ਜਦੋਂ ਅਸੀਂ ਉਹ ਸਿੱਖਿਆ ਜੋ ਪਰਮੇਸ਼ਵਰ ਦੇ ਆਤਮਾ ਦੀ ਅਗਵਾਈ ਦੇ ਰਾਹੀਂ ਪ੍ਰਭੂ ਯੀਸੂ ਮਸੀਹ ਜੀ ਨੇ ਮਨੁੱਖ ਜਾਤੀ ਨੂੰ ਦਿੱਤੀ, ਜਦੋਂ ਅਸੀਂ ਉਹਨੂੰ ਫੋਲੋ ਨਹੀਂ ਕਰਦੇ, ਉਹਦੇ ਅਨੁਸਾਰ ਨਹੀਂ ਚੱਲਦੇ, ਉਦੋਂ ਅਸੀਂ ਨਾਸ਼ ਹੁੰਨੇ ਆ। ਕਿਉਂਕਿ ਪ੍ਰਭੂ ਯੀਸੂ ਮਸੀਹ ਨੇ ਸਭ ਤੋਂ ਵੱਡੀਆਂ ਦੋ ਸਿੱਖਿਆ ਸਾਨੂੰ ਦਿੱਤੀਆਂ। ਪਹਿਲੀ ਸਿੱਖਿਆ ਕਿ ਆਪਣੇ ਪਰਮੇਸ਼ਵਰ ਨੂੰ ਸਭ ਤੋਂ ਵੱਧ ਪਿਆਰ ਕਰ, ਆਪਣੀ ਪੂਰੀ ਰੂਹ, ਜਿਸਮ, ਜਾਨ ਦੇ ਨਾਲ, ਪੂਰੇ ਜ਼ੋਰ ਨਾਲ, ਤਨ ਮਨ ਧਨ ਦੇ ਨਾਲ, ਮਤਲਬ ਹਰ ਤਰੀਕੇ ਦੇ ਨਾਲ ਆਪਣੇ ਪਰਮੇਸ਼ਵਰ ਨੂੰ ਪਿਆਰ ਕਰ। ਤੇ ਦੂਜੀ ਸਿੱਖਿਆ, ਆਪਣੇ ਗੁਆਂਢੀ ਨਾਲ ਆਪਣੇ ਜਿਹਾ ਪਿਆਰ ਕਰ। ਇਹ ਦੋ ਸਿੱਖਿਆ ਸਭ ਤੋਂ ਵੱਡੀਆਂ ਪ੍ਰਭੂ ਯੀਸੂ ਮਸੀਹ ਨੇ ਮਨੁੱਖ ਜਾਤੀ ਨੂੰ ਦਿੱਤੀਆਂ।
ਜਿਹੜੇ ਇਹਨਾਂ ਦੋ ਸਿੱਖਿਆ ਨੂੰ ਨਹੀਂ ਫੋਲੋ ਕਰਦੇ, ਨਹੀਂ ਮੰਨਦੇ, ਉਹ ਨਾਸ਼ ਹੁੰਦੇ ਆ। ਕਿਉਂਕਿ ਜਿੰਨੇ ਪਰਮੇਸ਼ਵਰ ਦੇ ਨਾਲ ਪਿਆਰ ਹੀ ਨਹੀਂ ਕਰਨਾ, ਉਹ ਪਰਮੇਸ਼ਵਰ ਦੀ ਰਹਿਮਤ ਨੂੰ ਨਹੀਂ ਲੈ ਸਕਦਾ। ਜਦੋਂ ਅਸੀਂ ਪਰਮੇਸ਼ਵਰ ਜੀ ਦੇ ਨਾਲ ਪਿਆਰ ਕਰਦੇ ਆ, ਉਹ ਇਨਵਿਜ਼ੀਬਲ ਆ, ਉਹ ਨਜ਼ਰ ਨਹੀਂ ਆਉਂਦਾ। ਪਰਮੇਸ਼ਵਰ ਨੂੰ ਵਚਨ ਵਿੱਚ ਲਿਖਿਆ, ਪਰਮੇਸ਼ਵਰ ਨੂੰ ਕਿਸੇ ਨੇ ਵੀ ਵੇਖਿਆ ਨਹੀਂ, ਉਹ ਮਿਣਿਆ ਨਹੀਂ ਜਾ ਸਕਦਾ, ਗਿਣਿਆ ਨਹੀਂ ਜਾ ਸਕਦਾ, ਤੋਲਿਆ ਨਹੀਂ ਜਾ ਸਕਦਾ, ਉਹਦਾ ਕੋਈ ਆਕਾਰ ਨਹੀਂ ਆ, ਉਹ ਸਮਿਆਂ ਦੇ ਅੰਦਰ ਕੈਦ ਨਹੀਂ ਕੀਤਾ ਜਾ ਸਕਦਾ, ਤੁਸੀਂ ਉਹਨੂੰ ਕਿਸੇ ਇਮਾਰਤ ਦੇ ਅੰਦਰ ਕੈਦ ਨਹੀਂ ਕਰ ਸਕਦੇ। ਇਸ ਲਈ ਉਹ ਕਿੰਨਾ ਵਿਸ਼ਾਲ ਆ, ਉਹਨੂੰ ਐਕਸਪਲੇਨ ਵੀ ਨਹੀਂ ਕੀਤਾ ਜਾ ਸਕਦਾ। ਜੇਕਰ ਕੋਈ ਇਨਸਾਨ ਪਰਮੇਸ਼ਵਰ ਦੇ ਨਾਲ ਪਿਆਰ ਨਹੀਂ ਕਰਦਾ, ਇਹਦਾ ਮਤਲਬ ਉਹ ਪਰਮੇਸ਼ਵਰ ਤੋਂ ਬਾਗੀ ਆ। ਉਹ ਕੋਈ ਇਨਸਾਨ ਨਹੀਂ ਆ ਕਿ ਤੁਸੀਂ ਇਨਸਾਨਾਂ ਵਾਂਗ ਉਹਨੂੰ ਪਿਆਰ ਕਰੋ। ਪਿਆਰ ਦਾ ਅਸਲੀ ਮਤਲਬ ਹੁੰਦਾ ਕਿ ਤੁਸੀਂ ਇੱਜ਼ਤ ਕਰਦੇ ਆ ਉਹਦੀ, ਜਿਹਦੇ ਨਾਲ ਤੁਸੀਂ ਕਹਿੰਦੇ ਆ ਕਿ ਮੈਂ ਇਹਨੂੰ ਪਿਆਰ ਕਰਦਾ ਆ। ਫਿਰ ਚਾਹੇ ਉਹ ਕੋਈ ਇਨਸਾਨ ਆ, ਤੁਹਾਡਾ ਹਮ ਉਮਰ ਆ, ਤੁਹਾਡੇ ਤੋਂ ਛੋਟਾ ਆ, ਤੁਹਾਡਾ ਬੱਚਾ ਆ, ਭੈਣ ਭਰਾ ਆ, ਮਾਂ ਪਿਓ ਆ, ਪਤੀ ਜਾਂ ਪਤਨੀ ਆ, ਜਿਹਦੇ ਨਾਲ ਵੀ ਤੁਸੀਂ ਪਿਆਰ ਕਰਦੇ ਆ, ਤੁਸੀਂ ਉਹਦੀ ਇੱਜ਼ਤ ਕਰਦੇ ਆ, ਉਹਦੀ ਖੁਸ਼ੀ ਦੇ ਵਿੱਚ ਆਪਣੀ ਖੁਸ਼ੀ ਸਮਝਦੇ ਆ ਤੇ ਉਹਦੀ ਖੁਆਇਸ਼ ਨੂੰ ਪੂਰਾ ਕਰਨ ਦਾ ਯਤਨ ਕਰਦੇ ਆ, ਕਿਉਂਕਿ ਤੁਸੀਂ ਉਹਦੇ ਨਾਲ ਪਿਆਰ ਕਰਦੇ ਆ। ਅਸੀਂ ਪ੍ਰਭੂ ਪ੍ਰਭੂ ਕਰਕੇ ਪਰਮੇਸ਼ਵਰ ਨਾਲ ਪਿਆਰ ਨਹੀਂ ਕਰ ਸਕਦੇ। ਸਿਰਫ ਤਾੜੀਆਂ ਵਜਾ ਕੇ ਅਸੀਂ ਪਰਮੇਸ਼ਵਰ ਦੇ ਨਾਲ ਆਪਣੇ ਪਿਆਰ ਨੂੰ ਜ਼ਾਹਿਰ ਨਹੀਂ ਕਰ ਸਕਦੇ। ਅਗਰ ਅਸੀਂ ਪਰਮੇਸ਼ਵਰ ਦੇ ਨਾਲ ਪਿਆਰ ਕਰਦੇ ਹਾਂ ਤਾਂ ਸਾਨੂੰ ਪਰਮੇਸ਼ਵਰ ਦੀ ਖੁਸ਼ੀ ਦੇ ਵਿੱਚ ਆਪਣੀ ਖੁਸ਼ੀ ਸਮਝਣੀ ਹੋਊਗੀ। ਔਰ ਜੋ ਪਰਮੇਸ਼ਵਰ ਦੀ ਇੱਛਾ ਆ, ਉਹਨੂੰ ਪੂਰਾ ਕਰਨ ਦਾ ਯਤਨ ਕਰਨਾ ਹੋਊਗਾ। ਇਹੀ ਸੱਚਾ ਪਿਆਰ ਆ।
ਔਰ ਵਚਨ ਕੀ ਦੱਸਦਾ ਆ? ਜਿਹੜਾ ਕੋਈ ਨਿਹਚਾ ਕਰਦਾ ਆ, ਉਹਨੂੰ ਸਦੀਪਕ ਜੀਵਨ ਪ੍ਰਾਪਤ ਹੋਊਗਾ। ਹਾਲੇਲੂਇਆ। ਨਿਹਚਾ ਉਹੀ ਕਰ ਸਕਦਾ ਆ ਜਿਹੜਾ ਪਿਆਰ ਕਰਦਾ ਆ। ਜਿਹਨੂੰ ਪਰਮੇਸ਼ਵਰ ਦੇ ਨਾਲ ਪਿਆਰ ਹੈ ਨਹੀਂ, ਉਹ ਪਰਮੇਸ਼ਵਰ ਉੱਤੇ ਵਿਸ਼ਵਾਸ ਵੀ ਨਹੀਂ ਕਰ ਸਕਦਾ। ਉਹਨੂੰ ਧੋਖਾ ਹੀ ਲੱਗਣਾ ਆ, ਉਹਨੂੰ ਝੂਠ ਨਜ਼ਰ ਆ ਸਕਦਾ ਜਾਂ ਫਿਰ ਉਹ ਮਤਲਬ ਪ੍ਰਸਤੀ ਹੋ ਸਕਦਾ ਆ, ਉਹ ਨਿਹਚਾ ਨਹੀਂ ਹੋ ਸਕਦਾ। ਤੁਸੀਂ ਕਿਹਦੇ ਉੱਤੇ ਵਿਸ਼ਵਾਸ ਕਰਦੇ ਆ? ਆਪਣੇ ਦੁਸ਼ਮਣ ਉੱਤੇ ਵਿਸ਼ਵਾਸ ਕਰਦੇ ਆ ਕਿ ਆਪਣੇ ਦੋਸਤ ਦੇ ਉੱਤੇ ਵਿਸ਼ਵਾਸ ਕਰਦੇ ਆ? ਆਪਣੇ ਦੋਸਤ ਦੇ ਉੱਤੇ ਤੁਸੀਂ ਵਿਸ਼ਵਾਸ ਕਰਦੇ ਹੋ। ਜਿਹੜੇ ਤੁਹਾਡੇ ਨਾਲ ਨਫ਼ਰਤ ਕਰਦੇ ਆ, ਤੁਸੀਂ ਉਹਨਾਂ ਉੱਤੇ ਵਿਸ਼ਵਾਸ ਕਰਦੇ ਹੋ ਕਿ ਜਿਹੜੇ ਤੁਹਾਡੇ ਨਾਲ ਪਿਆਰ ਕਰਦੇ ਤੁਸੀਂ ਉਹਨਾਂ ਉੱਤੇ ਵਿਸ਼ਵਾਸ ਕਰਦੇ ਹੋ? ਜਿਹੜੇ ਨਾਲ ਤੁਸੀਂ ਪਿਆਰ ਕਰਦੇ ਹੋ ਜਾਂ ਜਿਹੜਾ ਤੁਹਾਨੂੰ ਪਿਆਰ ਕਰਦਾ, ਤੁਸੀਂ ਉਹਦੇ ਉੱਤੇ ਵਿਸ਼ਵਾਸ ਕਰਦੇ ਹੋ। ਠੀਕ ਇਸੇ ਹੀ ਤਰ੍ਹਾਂ ਜੇਕਰ ਤੁਸੀਂ ਪਰਮੇਸ਼ਵਰ ਦੇ ਨਾਲ ਪਿਆਰ ਨਹੀਂ ਕਰਦੇ, ਤੁਸੀਂ ਨਿਹਚਾ ਵੀ ਕਰ ਨਹੀਂ ਸਕਦੇ। ਇਹੀ ਪ੍ਰੋਬਲਮ ਆ ਕਿ ਅਸੀਂ ਸੋਚਦੇ ਆ ਕਿ ਅਸੀਂ ਨਿਹਚਾ ਕਰਦੇ ਆ, ਸਾਨੂੰ ਬੜਾ ਵਿਸ਼ਵਾਸ ਆ, ਫਿਰ ਅਸੀਂ ਪ੍ਰਾਰਥਨਾ ਕਰਦੇ ਆ, ਪਰ ਉਸ ਪ੍ਰਾਰਥਨਾ ਦਾ ਉੱਤਰ ਕੋਈ ਨਹੀਂ ਆਉਂਦਾ। ਉਹਦੀ ਵਜ੍ਹਾ ਕੀ ਆ? ਕਿਉਂਕਿ ਉਹ ਨਿਹਚਾ ਤੋਂ ਬਿਨਾਂ ਆ। ਪਰ ਮਨ ਨੂੰ ਧੋਖਾ ਆ ਕਿ ਮੈਨੂੰ ਨਿਹਚਾ ਆ। ਜਿੰਨੀ ਦੇਰ ਤੱਕ ਪਿਆਰ ਨਹੀਂ ਆ, ਓਨੀ ਦੇਰ ਤੱਕ ਨਿਹਚਾ ਵੀ ਨਹੀਂ ਆ। ਜੇ ਤੁਸੀਂ ਮਨ ਨੂੰ ਮਾਰ ਕੇ ਚਰਚ ਵਿੱਚ ਆ ਰਹੇ ਆ, ਬਦੋਗਿਰੀ ਦੇ ਨਾਲ ਚਰਚ ਵਿੱਚ ਆ ਰਹੇ ਆ, ਬਦੋਗਿਰੀ ਦੇ ਨਾਲ ਪ੍ਰਾਰਥਨਾ ਵਿੱਚ ਬੈਠੇ ਹੋਏ ਆ, ਇਹ ਪਿਆਰ ਨਹੀਂ ਆ, ਇਹ ਖਾਨਾ ਪੂਰਤੀ ਆ। ਜਦੋਂ ਵੀ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚ ਬਹਿਣਾ ਆ, ਤੁਹਾਡਾ ਮਨ ਐਨ ਬਾਗ-ਬਾਗ ਹੋਇਆ ਚਾਹੀਦਾ ਆ। ਤੁਸੀਂ ਖੁਸ਼ੀ ਦੇ ਨਾਲ ਭਰੇ ਹੋਏ ਚਾਹੀਦੇ ਆ। ਜਦੋਂ ਆਪਾਂ ਕਿਸੇ ਆਪਣੇ ਸੱਜਣ ਮਿੱਤਰ ਨੂੰ, ਸਹੇਲੀ ਨੂੰ ਮਿਲਣ ਜਾਂਦੇ ਆ ਜਾਂ ਕਿਸੇ ਰਿਸ਼ਤੇਦਾਰ ਨਾਲ ਜਿਹਦੇ ਨਾਲ ਬਹੁਤ ਪਿਆਰ ਆ, ਸਾਰੇ ਰਾਹ ਹੀ ਤੁਹਾਡਾ ਮਨ ਚਾਅ ਨਾਲ ਭਰਿਆ ਹੋਇਆ ਹੁੰਦਾ ਆ। ਤੁਹਾਨੂੰ ਆਪਣੇ ਆਪ ਨੂੰ ਸਿਰ ਤੋਂ ਪੈਰਾਂ ਤੱਕ ਮਹਿਸੂਸ ਹੋ ਰਹੀ ਹੁੰਦੀ ਉਹ ਖੁਸ਼ੀ ਕਿ ਅੱਜ ਮੈਂ ਉਹਨੂੰ ਮਿਲਣਾ ਆ, ਉਹਦੇ ਨਾਲ ਮਿਲ ਕੇ ਗੱਲਾਂ ਕਰਨੀਆਂ ਆ, ਅੱਜ ਆ ਵੀ ਗੱਲ ਉਹਨੂੰ ਦੱਸ ਦੇਣੀ ਆ, ਆ ਵੀ ਗੱਲ ਉਹਨੂੰ ਦੱਸਣੀ ਆ, ਘੁੱਟ ਕੇ ਉਹਨੂੰ ਜੱਫੀ ਪਾਉਣੀ ਆ, ਅੱਜ ਦਿਲ ਦੀਆਂ ਗੱਲਾਂ ਉਹਦੇ ਨਾਲ ਕਰਨੀਆਂ ਆ।
ਪਰ ਮੈਂ ਬਹੁਤ ਸਾਰੇ ਲੋਕਾਂ ਦੇ ਮੂੰਹ ਤੇ ਇਸ ਚੀਜ਼ ਨੂੰ ਨਹੀਂ ਦੇਖਦੀ ਜਦੋਂ ਉਹ ਪ੍ਰਭੂ ਦੇ ਘਰ ਵਿੱਚ ਆਉਂਦੇ ਆ। ਉਹਨਾਂ ਨੂੰ ਚਾਅ ਨਹੀਂ ਹੁੰਦਾ, ਉਹਨਾਂ ਨੂੰ ਖੁਸ਼ੀ ਨਹੀਂ ਹੁੰਦੀ, ਉਹ ਬਸ ਇਦਾਂ ਹੀ ਆਉਂਦੇ ਆ ਜਿੱਦਾਂ ਆਉਣਾ ਪੈਣਾ ਆ। ਆਉਣਾ ਪੈਣਾ ਆ ਸਮਝ ਕੇ ਨਾ ਆਓ। ਉਹ ਤੁਹਾਡੇ ਨਾਲ ਪਿਆਰ ਕਰਦਾ, ਤੁਹਾਡੇ ਬਦਲੇ ਉਹਨੇ ਆਪਣਾ ਪੁੱਤਰ ਬਲੀਦਾਨ ਹੋਣ ਨੂੰ ਦਿੱਤਾ। ਅਗਰ ਤੁਸੀਂ ਪਿਆਰ ਕਰਦੇ ਆ, ਆਪਣੇ ਪਿਆਰ ਨੂੰ ਸਾਬਤ ਕਰਨ ਦੇ ਲਈ ਆਓ ਕਿ ਮੈਂ ਵੀ ਪਿਆਰ ਕਰਦਾ ਆ। ਖੁਸ਼ੀ ਨਾਲ ਖਿੜੇ ਖਿੜੇ, ਚਾਅ ਨਾਲ ਭਰੇ ਹੋਏ, ਨਿਹਚਾ ਦੇ ਨਾਲ ਐਨ ਭਰਪੂਰ ਕਿ ਇੱਕ ਵੀ ਅੱਖਰ ਤੁਹਾਡੇ ਹਿਰਦੇ ਉੱਤੇ ਡਿੱਗਿਆ ਤੇ ਉਹ ਡਿੱਗਦਿਆਂ ਹੀ ਉਂਗਰ ਜਵੇ, ਉਦੋਂ ਹੀ ਜੜ ਫੜ ਲਵੇ। ਬਹੁਤ ਸਾਰੇ ਲੋਕਾਂ ਨੂੰ ਵਚਨ ਭੁੱਲ ਜਾਂਦਾ ਆ। ਕਿਉਂ ਭੁੱਲ ਜਾਂਦਾ ਆ? ਕਿਉਂਕਿ ਤੁਹਾਡਾ ਧਿਆਨ ਹੀ ਨਹੀਂ ਹੁੰਦਾ। ਔਰ ਧਿਆਨ ਤੁਸੀਂ ਕਿਹਦੀ ਗੱਲ ਵੱਲ ਨਹੀਂ ਦਿੰਦੇ? ਜਿਹਨੂੰ ਤੁਸੀਂ ਨਹੀਂ ਸੁਣਨਾ ਚਾਹੁੰਦੇ ਉਹਦੀ ਗੱਲ ਵੱਲ ਤੁਸੀਂ ਧਿਆਨ ਨਹੀਂ ਦਿੰਦੇ। ਤੁਸੀਂ ਇਹ ਨਾ ਸੋਚਿਆ ਕਰੋ ਕਿ ਇੱਥੇ ਕੋਈ ਪ੍ਰਚਾਰਕ ਪ੍ਰਚਾਰ ਕਰ ਰਿਹਾ ਆ। ਜਦ ਤੱਕ ਤੁਸੀਂ ਇਹ ਸੋਚਦੇ ਰਹੋਗੇ ਵਚਨ ਚੇਤੇ ਨਹੀਂ ਰਹਿਣਾ। ਜਦੋਂ ਤੁਸੀਂ ਇਹ ਸਮਝੋਗੇ ਕਿ ਅੱਜ ਵਚਨ ਦੇ ਰਾਹੀਂ ਪਰਮੇਸ਼ਵਰ ਜੀ ਤੁਹਾਡੇ ਨਾਲ ਗੱਲ ਕਰ ਰਹੇ ਆ, ਉਦੋਂ ਤੁਹਾਨੂੰ ਵਚਨ ਚੇਤੇ ਰਹਿਣ ਲੱਗਣਾ ਆ। ਓਨੀ ਦੇਰ ਤੱਕ ਵਚਨ ਯਾਦ ਨਹੀਂ ਰਹਿਣਾ। ਅਰੇ ਵਚਨ ਦੇ ਲਈ ਪਹਿਲਾਂ ਮਨ ਤਿਆਰ ਚਾਹੀਦਾ ਤੁਹਾਡਾ। ਇੱਕ ਦਿਨ ਪਹਿਲਾਂ ਤੋਂ ਹੀ ਤੁਹਾਡੇ ਅੰਦਰ ਇਹ ਉਤਸ਼ਾਹ ਹੋਣਾ ਚਾਹੀਦਾ ਆ ਕਿ ਮੇਰੇ ਨਾਲ ਪਰਮੇਸ਼ਵਰ ਨੇ ਗੱਲ ਕਰਨੀ ਆ, ਕੋਈ ਨਵੀਂ ਗੱਲ, ਕਿਸੇ ਪੁਰਾਣੇ ਸਵਾਲ ਦਾ ਜਵਾਬ, ਕੋਈ ਨਵਾਂ ਕੰਮ ਮੈਨੂੰ ਦੱਸਣਾ ਆ, ਕੋਈ ਨਵੀਂ ਆਸ ਮੇਰੇ ਲਈ ਜਾਗਣ ਵਾਲੀ ਆ, ਕੋਈ ਨਵੀਂ ਉਮੀਦ ਪਰਮੇਸ਼ਵਰ ਨੇ ਮੈਨੂੰ ਦੇਣੀ ਆ, ਮੇਰੇ ਜੀਵਨ 'ਚ ਕੋਈ ਨਵਾਂ ਕੰਮ ਹੋਣਾ ਆ। ਔਰ ਫੇਰ ਤੁਹਾਡੇ ਕੰਨ ਜਿਹੜੇ ਆ ਨਾ ਉਹ ਐਨ ਖੁੱਲੇ ਰਹਿਣੇ, ਪਰਮੇਸ਼ਵਰ ਦੇ ਵਚਨ ਵੱਲ ਲੱਗੇ ਰਹਿਣੇ ਕਿ ਹੁਣ ਮੈਨੂੰ ਵਚਨ ਕੀ ਕਹਿ ਰਿਹਾ, ਹੁਣ ਪ੍ਰਭੂ ਮੈਨੂੰ ਕੀ ਕਹਿ ਰਿਹਾ, ਹੁਣ ਪ੍ਰਭੂ ਮੈਨੂੰ ਕੀ ਕਹਿ ਰਹੇ ਆ। ਔਰ ਉਹ ਤੁਹਾਨੂੰ ਕਦੀ ਨਹੀਂ ਭੁੱਲਣਾ, ਕਿਉਂਕਿ ਜਿਹਦੇ ਨਾਲ ਤੁਸੀਂ ਪਿਆਰ ਕਰਦੇ ਆ ਤੁਹਾਨੂੰ ਉਹਦੀਆਂ ਕੀਤੀਆਂ ਗੱਲਾਂ ਕਦੀ ਨਹੀਂ ਭੁੱਲਦੀਆਂ। ਤੁਸੀਂ ਘਰੇ ਜਾ ਕੇ ਵੀ ਮੁੜ ਮੁੜ ਕੇ ਉਹਨਾਂ ਗੱਲਾਂ ਨੂੰ ਦੁਹਰਾਉਂਦੇ ਆ, ਮੈਨੂੰ ਉਹਨੇ ਏਦਾਂ ਕਿਹਾ ਸੀ, ਉਹਨੇ ਮੈਨੂੰ ਏਦਾਂ ਕਿਹਾ ਸੀ, ਪਰ ਤੁਸੀਂ ਘਰ ਜਾ ਕੇ ਵਚਨ ਨੂੰ ਦੁਹਰਾਉਂਦੇ ਨਹੀਂ।
ਤੁਸੀਂ ਘਰ ਜਾ ਕੇ ਉਹਨਾਂ ਹੀ ਪੁਰਾਣੀਆਂ ਚੀਜ਼ਾਂ ਵਿੱਚ ਬਸ ਲੱਗੇ ਰਹਿੰਦੇ, ਤੁਸੀਂ ਚਰਚ ਵਿੱਚ ਵੀ ਉਸ ਵਚਨ ਨੂੰ ਦੁਬਾਰਾ ਆਪਣੇ ਮਨ ਵਿੱਚ ਨਹੀਂ ਲੈ ਕੇ ਆਉਂਦੇ। ਇਹੀ ਵਜ੍ਹਾ ਆ ਕਿ ਵਚਨ ਤੁਹਾਡੇ ਅੰਦਰੋਂ ਖਿਸਕ ਜਾਂਦਾ ਹੈ, ਤੁਹਾਨੂੰ ਚੇਤੇ ਨਹੀਂ ਰਹਿੰਦਾ। ਅਗਰ ਤੁਸੀਂ ਅੱਜ ਹੀ ਰਾਤ ਨੂੰ ਸੌਣ ਤੋਂ ਪਹਿਲਾਂ ਇੱਕ ਵਾਰੀ ਯਾਦ ਕਰੋ ਕਿ ਅੱਜ ਵਚਨ ਦੇ ਰਾਹੀਂ ਪ੍ਰਭੂ ਨੇ ਮੇਰੇ ਨਾਲ ਕਿਹੜੀਆਂ ਗੱਲਾਂ ਕੀਤੀਆਂ ਸੀ, ਪਰਮੇਸ਼ਵਰ ਦੇ ਆਤਮਾ ਨੇ ਤੁਹਾਨੂੰ ਸਾਰੀਆਂ ਚੇਤੇ ਕਰਵਾ ਦੇਣੀਆਂ। ਅਗਰ ਅੱਜ ਤੁਹਾਨੂੰ ਯਾਦ ਆ ਗਈਆਂ ਤੇ।